ਇਸ ਬਿਰਤੀ ਦੇ ਮਾਲਕ ਹਾਂ ਅਸੀਂ ਕਿ ਜਦੋਂ ਸਾਡੇ ਸਾਹਮਣੇ ਆ ਕੇ ਕੋਈ ਕਿਸੇ ਦੀ ਵਡਿਆਈ ਕਰਦਾ ਹੈ, ਅਸੀਂ ਦੁਖੀ ਹੁੰਦੇ ਹਾਂ ਕਿ ਕਿਉਂ ਉਹਨੂੰ ਵਡਿਆਇਆ ਜਾਂਦਾ ਹੈ। ਔਰ ਜਦੋਂ ਕਿਸੇ ਦੀ ਨਿੰਦਿਆ ਕੀਤੀ ਜਾਂਦੀ ਹੈ, ਫਿਰ ਅਸੀਂ ਖੁਸ਼ ਬੜੇ ਹੁੰਦੇ ਹਾਂ। ਬੰਦੇ ਦਾ ਇੱਕ ਸੁਭਾਅ ਹੈ। ਇਹਦੇ ਉਲਟ ਜਦੋਂ ਕਰਮ ਹੁੰਦਾ ਹੈ ਕਿ ਸਾਡੀ ਕੋਈ ਨਿੰਦਿਆ ਕਰੇ ਸਾਡੇ ਸਾਹਮਣੇ, ਸਾਨੂੰ ਚੰਗਾ ਨਹੀਂ ਲੱਗਦਾ, ਬਹੁਤ ਮਾੜਾ ਲੱਗਦਾ ਹੈ। ਔਰ ਸਾਡੇ ਸਾਹਮਣੇ ਸਾਡੀ ਕੋਈ ਵਡਿਆਈ ਕਰੇ, ਸਾਨੂੰ ਬੜਾ ਚੰਗਾ ਲੱਗਦਾ ਹੈ। ਇਹ ਸੁਭਾਅ ਇੱਕ ਬਿਰਤੀ ਦੇ ਮਾਲਕ ਆ। ਮਹਾਰਾਜ ਕਹਿੰਦੇ ਐ ਬੰਦਿਆ, ਇਹ ਦੋਨੋਂ ਗੱਲਾਂ ਤਿਆਗ ਦੇ। ਪਰ ਇਹ ਤਿਆਗਣੀਆਂ ਬੜੀਆਂ ਔਖੀਆਂ ਨੇ। ਸਤਿਗੁਰੂ ਕਹਿੰਦੇ, ਨਾ ਤਾਂ ਬੰਦਾ ਕਿਸੇ ਦੀ ਨਿੰਦਿਆ ਕਰਨ ਤੋਂ ਹਟ ਸਕਦਾ ਹੈ, ਨਾ ਕਿਸੇ ਦੀ ਉਸਤਤ ਕਰਨ ਤੋਂ ਹਟ ਸਕਦਾ ਹੈ। ਪਰ ਜਦੋਂ ਪਰਮਾਤਮਾ ਦੇ ਨੇੜੇ ਢੁੱਕ ਜਾਂਦਾ ਹੈ ਕੋਈ ਇਨਸਾਨ, ਫਿਰ ਇਹ ਨਿੰਦਿਆ ਤੇ ਉਸਤਤ ਤੋਂ ਵੱਖਰਾ ਹੋ ਕੇ ਬਹਿ ਜਾਂਦਾ, ਨਾ ਕਿਸੇ ਦੀ ਵਡਿਆਈ ਕਰਦਾ ਹੈ, ਨਾ ਕਿਸੇ ਦੀ ਉਸਤਤ ਕਰਦਾ ਹੈ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਗੁਰੂ ਤੇਗ ਬਹਾਦਰ ਜੀ ਦਾ ਬਚਨ ਹੈ। ਕਹਿੰਦੇ ਜਦੋਂ ਗੁਰੂ ਦੇ ਨੇੜੇ ਢੁੱਕਦਾ ਹੈ, ਰੱਬ ਦੇ ਨੇੜੇ ਢੁੱਕਦਾ ਹੈ, ਫਿਰ ਕਿਸੇ ਦੀ ਉਸਤਤ ਵੀ ਨਹੀਂ ਕਰਦਾ, ਕਿਸੇ ਨੂੰ ਚੰਗਾ ਵੀ ਨਹੀਂ ਕਹਿੰਦਾ ਤੇ ਕਿਸੇ ਨੂੰ ਮਾੜਾ ਵੀ ਨਹੀਂ ਕਹਿੰਦਾ, ਸਭ ਨੂੰ ਇੱਕ ਬਰਾਬਰ ਸਮਝਦਾ ਹੈ, ਇੱਕੋ ਜਿਹਾ ਸਮਝਦਾ ਹੈ। ਪਰ ਸਤਿਗੁਰੂ ਕਹਿੰਦੇ ਗੁਰੂ ਦੀ ਕਿਰਪਾ ਤੋਂ ਬਿਨਾਂ ਇਹ ਕਰਮ ਹੋਣਾ ਬਹੁਤ ਔਖਾ ਹੈ। ਭਾਵ ਇਹ ਬਿਰਤੀ ਸਮ ਬਿਰਤੀ ਜਿਹਨੂੰ ਕਹਿੰਦੇ ਆ ਨਾ, ਇੱਕੋ ਜਿਹੀ ਬਿਰਤੀ, ਇਹ ਬਿਰਤੀ ਗੁਰੂ ਦੀ ਕਿਰਪਾ ਤੋਂ ਬਿਨਾਂ ਬਣਨੀ ਔਖੀ ਹੈ। ਗੁਰੂ ਤੇਗ ਬਹਾਦਰ ਜੀ ਕਹਿੰਦੇ ਇਹ ਖੇਲ ਬਹੁਤ ਔਖਾ ਹੈ, ਬੜੀ ਕਠਿਨ ਘਾਲ ਹੈ। ਮਹਾਰਾਜ ਕਹਿੰਦੇ ਉਸਤਤ ਨਿੰਦਾ ਦੂ ਤਿਆਗੈ ਖੋਜੇ ਪਦ ਨਿਰਬਾਨਾ, ਜਨ ਨਾਨਕ ਏਹ ਖੇਲ ਕਠਿਨ ਹੈ ਕਿਨਹੂ ਗੁਰਮੁਖ ਜਾਣਾ। ਮਹਾਰਾਜ ਕਹਿੰਦੇ ਕੋਈ ਕੋਈ ਗੁਰੂ ਦੇ ਦੁਆਰਾ, ਗੁਰੂ ਦੇ ਰਾਹੀਂ ਇਸ ਗੱਲ ਨੂੰ ਸਮਝਦਾ ਹੈ, ਨਹੀਂ ਵਿਚਾਰਾ ਗਰਜ ਨੂੰ ਰੱਖ ਕੇ ਕਿਸੇ ਦੀ ਸੋਭਾ ਵੀ ਕਰਦਾ ਹੈ, ਵਡਿਆਈਆਂ ਵੀ ਕਰਦਾ ਹੈ, ਕਸੀਦੇ ਵੀ ਪੜ੍ਹਦਾ ਉਹਦੇ ਵਿਚਾਰੇ ਤੇ, ਉਹਨੂੰ ਵਡਿਆਉਂਦਾ ਵੀ ਹੈ ਬਹੁਤ, ਜਦੋਂ ਇਹਨੂੰ ਗਰਜ ਹੋਵੇ। ਤੇ ਜਦੋਂ ਇਹਨੂੰ ਗਰਜ ਕੋਈ ਨਾ ਹੋਵੇ, ਗਰਜ ਨਿਕਲ ਜਾਵੇ, ਫਿਰ ਨਿੰਦਦਾ ਵੀ ਹੈ ਵਿਚਾਰਾ। ਫਿਰ ਕਹਿੰਦਾ ਹੈ ਜੀ ਮੈਂ ਇਹਦੇ ਨੇੜੇ ਰਿਹਾ, ਮੈਨੂੰ ਪਤਾ ਹੈ ਇਹ ਬੰਦਾ ਜਿਸ ਤਰ੍ਹਾਂ ਦਾ ਤੁਸੀਂ ਸਮਝਦੇ ਹੋ ਉਸ ਤਰ੍ਹਾਂ ਦਾ ਹੈ ਨਹੀਂ, ਉਸ ਤਰ੍ਹਾਂ ਦਾ ਇਹ ਬੰਦਾ ਹੈ ਨਹੀਂ ਜਿਸ ਤਰ੍ਹਾਂ ਦਾ ਤੁਸੀਂ ਸਮਝੀ ਬੈਠੇ। ਫਿਰ ਇਹ ਕਹਿੰਦਾ ਵੀ ਇਹ ਵਿਚਾਰਾ। ਜਦੋਂ ਇਹਨੂੰ ਕੁਝ ਨਾ ਹੋਵੇ ਨਾ, ਕੁਝ ਨਾ ਮਿਲੇ, ਜੇ ਇਹਦੀ ਗਰਜ ਨਾ ਪੂਰੀ ਹੋਵੇ, ਇਹਦੀ ਆਸ ਪੂਰੀ ਨਾ ਹੋਵੇ, ਫਿਰ ਇਹਦੀ ਇਹ ਬਿਰਤੀ ਬਣ ਜਾਂਦੀ ਹੈ ਵਿਚਾਰੇ। ਮਹਾਰਾਜ ਕਹਿੰਦੇ ਇਸ ਬਿਰਤੀ ਦਾ ਮਾਲਕ ਹੈ ਮਨੁੱਖ। ਔਖੀਆਂ ਨੇ ਦੋਨੋਂ ਗੱਲਾਂ, ਪਰ ਜਦੋਂ ਗੁਰੂ ਕਿਰਪਾ ਕਰਦਾ ਹੈ ਨਾ, ਫਿਰ ਇਸ ਬਿਰਤੀ ਦਾ ਮਾਲਕ ਬਣਦਾ ਹੈ ਕਿ ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ, ਕਹਿੰਦੇ ਉਸਤਤ ਨਿੰਦਾ ਤੋਂ ਵੱਖਰਾ ਹੋ ਕੇ ਬਹਿ ਜਾਂਦਾ ਹੈ, ਲੋਭ ਮੋਹ ਅਭਿਮਾਨ ਤੋਂ ਵੱਖਰਾ ਹੋ ਕੇ ਬਹਿ ਜਾਂਦਾ ਹੈ। ਫਿਰ ਇਹਦੇ ਲਈ ਸਾਰੇ ਬਰਾਬਰ ਹੋ ਜਾਂਦੇ ਨੇ, ਕੋਈ ਉੱਚਾ ਨੀਵਾਂ ਨਹੀਂ ਹੈ, ਕੋਈ ਚੰਗਾ ਮਾੜਾ ਨਹੀਂ, ਸਭ ਇੱਕੋ ਬਰਾਬਰ ਨੇ ਫਿਰ ਇਹਦੇ ਲਈ।